ਧੂ ਧੂ ਕਰਦੀ ਆਈ ਟਰੇਨ ਬਿਨਾਂ Driver, ਬਿਨਾਂ ਗਾਰਡ। railway ਦੀ ਲਾਪਰਵਾਹੀ ਨਾਲ ਹੋ ਸਕਦਾ ਸੀ ਵੱਡਾ ਹਾਦਸਾ। ਜੰਮੂ ਤੋਂ ਪੰਜਾਬ ਤੱਕ ਬਿਨਾਂ ਕੰਟਰੋਲ ਭੱਜੀ ਆਈ ਟਰੇਨ। ਇੱਕ ਟਰੇਨ ਜਿਸ ਦਾ ਨਾ Driver ਸੀ, ਨਾ ਕੋਈ ਗਾਰਡ ਮੌਜੂਦ ਸੀ। ਇਹ ਟਰੇਨ ਜੰਮੂ ਤੋਂ ਪੰਜਾਬ ਤੱਕ ਬਿਨਾਂ ਕਿਸੇ ਕੰਟਰੋਲ ਤੇ Full ਸਪੀਡ ਤੇ ਭੱਜਦੀ ਆਈ ਹੈ, ਉਹ ਵੀ ਉਹਨਾਂ railway ਪਟੜੀਆਂ ਤੇ ਜਿੱਥੇ ਆਏ ਦਿਨ ਲੋਕ railway ਲਾਈਨਾਂ ਕ੍ਰਾਸ ਕਰਦੇ ਰਹਿੰਦੇ ਨੇ। ਪਿੰਡਾਂ ਵਿੱਚੋਂ ਇਹ ਰੇਲ ਪਟੜੀ ਨਿਕਲਦੀ ਹੈ, ਕਈ ਫਾਟਕ ਆਵਾਜਾਈ ਫਾਟਕਾਂ ਤੇ ਲਗਾਤਾਰ ਵੇਖਣ ਨੂੰ ਮਿਲਦੀ ਹੈ। ਉਸ ਪਟੜੀ ਤੇ ਇਹ ਜਿਹੜੀ ਟਰੇਨ ਹੈ Full ਸਪੀਡ ਤੇ ਭੱਜਦੀ ਆਈ ਹੈ, ਉਹ ਵੀ ਉਸ ਹਾਲਾਤਾਂ ਵਿੱਚ ਜਿਸ ਵਿੱਚ ਨਾ ਇਹਦੇ 'ਚ ਕੋਈ ਗਾਰਡ ਮੌਜੂਦ ਸੀ ਅਤੇ ਨਾ ਹੀ ਕੋਈ Driver ਇਸ ਟਰੇਨ ਨੂੰ ਕੰਟਰੋਲ ਕਰ ਰਿਹਾ ਸੀ। ਜੰਮੂ ਦੇ ਕਟਵਾ ਤੋਂ ਇਹ ਟਰੇਨ ਚੱਲੀ, ਜਿਸ ਨੂੰ ਬਾਅਦ 'ਚ ਮੁਕੇਰੀਆਂ ਦੇ ਕੋਲ ਰੋਕ ਲਿਆ ਗਿਆ। ਜਦੋਂ ਇਸ ਪੂਰੇ ਮਾਮਲੇ ਦੀ ਤਹਿਕੀਕਾਤ ਕਰਨ ਅਧਿਕਾਰੀ ਪਹੁੰਚੇ ਤਾਂ ਉਹ ਵੀ ਸਵਾਲਾਂ ਤੋਂ ਭੱਜਦੇ ਨਜ਼ਰ ਆਏ। ਉਹਨਾਂ ਦੇ ਮੂੰਹ ਤੇ ਸਿਰਫ ਇੱਕੋ ਹੀ ਸਵਾਲ ਚੜ੍ਹਿਆ ਸੀ ਕਿ ਵੱਡੇ ਅਧਿਕਾਰੀ ਆ ਰਹੇ ਨੇ, ਇਨਕੁਆਇਰੀ ਚੱਲਦੀ ਪਈ ਹੈ। ਵੱਡੇ ਅਧਿਕਾਰੀ ਆ ਰਹੇ ਨੇ, ਇਨਕੁਆਇਰੀ ਚੱਲਦੀ ਪਈ ਹੈ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿੰਨੀ ਤੇਜ਼ ਰਫ਼ਤਾਰ ਨਾਲ ਇਹ ਟਰੇਨ ਜਿਹੜੀ ਹੈ ਹਵਾ ਨੂੰ ਚੀਰਦੀ ਹੋਈ ਜੰਮੂ ਤੋਂ ਇੱਥੇ ਤੱਕ ਪਹੁੰਚ ਚੁੱਕੀ ਹੈ। ਹਰ ਥਾਂ ਤੇ ਇਹਦੀ ਵੀਡੀਓ ਵਾਇਰਲ ਹੋ ਰਹੀ ਹੈ। ਉਹ ਵੀ ਦੱਸਿਆ ਗਿਆ ਕਿ ਇਸ ਟਰੇਨ ਨੂੰ ਬੜੀ ਦਿੱਕਤ ਨਾਲ, ਬੜੀ ਮਿਹਨਤ ਨਾਲ ਬਾਅਦ ਚ ਰੋਕਿਆ ਗਿਆ। ਜੇ ਨਾ ਰੁਕਦੀ ਇਹ ਟਰੇਨ, ਨਾ ਜਾਣੇ ਇਸ ਨੇ ਕਿੰਨੀਆਂ ਮਾਸੂਮ ਜਾਨਾਂ ਲੈ ਲੈਣੀਆਂ ਸਨ। ਤਸਵੀਰਾਂ ਵੇਖੋ ਅਤੇ ਅਧਿਕਾਰੀ ਸਵਾਲਾਂ ਦੇ ਜਵਾਬ ਤੋਂ ਕਿਵੇਂ ਭੱਜਦੇ ਪਏ ਨੇ, ਉਹਦੀ ਤੁਹਾਨੂੰ ਤਸਵੀਰ ਵੀ ਇੱਕ ਵਾਰ ਦਿਖਾ ਦਿੰਦੇ ਹਾਂ।
अंडर मैटर अंडर इन्वेस्टिगेशन है, जैसे इन्वेस्टिगेशन होती है उसके बाद हम बता पाएंगे।
ਹਾਂ, ਅੱਛਾ, ਨਹੀਂ ਸਰ, ਇਹਦਾ ਕੋਈ ਵਿੱਚ ਸੀਗਾ, ਇਹਨੂੰ ਕਈ ਸਿਗਨਲ ਆਏ, ਕੋਈ ਰਸਤੇ 'ਚ ਕੋਈ ਹਾਦਸਾ ਤਾਂ ਨਹੀਂ ਅਜੇ ਤੱਕ ਵਾਪਰਨ ਦੀ ਕੋਈ ਖਬਰ ਆਈ?
नहीं, कोई प्रॉब्लम नहीं, कोई कुछ नहीं हुआ।
ਸਰ, ਕਾਰਨ ਕੀ ਰਿਹਾ ਇਸ ਤੇ ਚੱਲਣ ਦਾ?
अभी कुछ नहीं बता सकते, अंडर इन्वेस्टिगेशन है, डीआरएम साहब बताएंगे जो बताएंगे।
ਅੱਛਾ, ਇਹਦਾ ਸਰ ਮੰਨਦੇ ਹੋ ਨਾਕਾਮੀ ਹੈਗੀ railway ਵਿਭਾਗ ਦੀ, ਬਿਨਾਂ Driver ਤੋਂ ਚੱਲ ਕੇ ਇੱਥੇ ਤੱਕ ਆ ਗਈ?
अभी अंडर इन्वेस्टिगेशन है मैटर।
ਅੰਡਰ ਇਨਵੈਸਟੀਗੇਸ਼ਨ ਤਾਂ ਹੈਗਾ, ਪਰ ਜਿਸ ਤਰੀਕੇ ਦੇ ਨਾਲ ਚੱਲ ਕੇ ਆਈ ਹੈ, ਕਈ ਫਾਟਕ ਨੇ, ਕਈ ਪਿੰਡ ਇੱਧਰ ਉੱਧਰ ਵਸਦੇ ਨੇ।
मैंने कहा अंडर, भैया भैया अंडर इन्वेस्टिगेशन है, उसके बाद ही मेरे फिरोजपुर के डीआरएम साहब बताएंगे जो होगा।
ਇਹਦੇ ਕੋਈ ਜਿੱਥੋਂ ਇਹ ਚੱਲੀ ਆ ਉਸ ਸਟੇਸ਼ਨ ਤੋਂ ਜਾਂ ਇਸ ਟ੍ਰੇਨ ਦਾ Driver ਕੋਈ ਆ ਰਿਹਾ ਹੁਣ?
हाँ, सारा सारा कुछ हो रहा है।
ਸਾਰੇ ਆ ਰਹੇ।
हाँ, सब कुछ होएगा सब।
ਸੋ ਇਹਨੂੰ ਕਿੱਥੇ ਭੇਜਿਆ ਜਾ ਰਿਹਾ ਜੀ ਇਸ ਟ੍ਰੇਨ ਨੂੰ ਹੁਣ?
अभी भैया अंडर इन्वेस्टिगेशन है, उसके बाद डिसीजन होगा जो भी होगा, ठीक।
ਇਹ ਵਾਪਸ ਕਿੱਥੇ ਜਾਏਗੀ ਹੁਣ ਸਰ?
ਤਾਂ ਬਿਲਕੁਲ।
अभी हम कुछ नहीं कह रहे, अभी अंडर इन्वेस्टिगेशन है, ठीक है।
तो ये जब वो वहाँ खड़ी थी तो तब ये ब्रेक लगाई नहीं गई थी?
ये मुझे पता नहीं है।
अब ब्रेकें लगाई जा रही हैं।
अभी हम लोग स्टेशन पर अपना इसको स्टेबल कर रहे हैं पूरी तरीके से। पीछे क्या हुआ इंक्वायरी के विषय है, इंक्वायरी होगी उसका पता चलेगा। अभी हम लोग आगे 6 पीछे 6 हैंड ब्रेक लगा देंगे। फिर टोटल
टोटल इसमें कितनी ब्रेकें होती है?
ये जो पीछे से आई है ना,
आप सामने 6 और पीछे 6 लगानी पड़ेगी और आगे चैन गुटका लगाना पड़ता है, तो आगे गुटका लग चुका है और इसके लिए चैन भी लग गई है।
अभी उसके लिए जांच कमेटी बैठेगी। अभी ये पीछे से कैसा है उसका किसी को नहीं पता, अभी पीछे से कैसा है ये अभी उसका कुछ नहीं पता।
अभी पीछे इंक्वायरी होगी उसका पता चलेगा।
उसके लिए जांच कमेटी बैठेगी, पता किया जाएगा कि क्या हुआ, कि कैसे ये आगे आ गई। ठीक है, अभी हमारे स्टेशन पर रुकी है, इसमें 6 ब्रेक आ गए, 6 पीछे और चैन गुट के आगे, चैन गुट के पीछे स्टेबल किया जा रहा है। और उसके बाद जो प्रोग्राम बनेगा, जो क्रू आएगा, वो ऊपर से डिसीजन होगा कि ये आगे जानी है कि पीछे जानी है, कि पावर इसमें पीछे लगाई जाएगी कि आगे लगी है, कि ऐसे ही थ्रू आगे जाएगी।
अब बोला कहाँ ब्रेक
ठीक है, बस इतना हुआ इसमें।
अभी मेन विषय स्टेबल करना है इसका।
बस ठीक है, आप जाइए।